ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਕਮੀਜ਼ ਦੀ ਕਟਿੰਗ ਲੈ ਕੇ ਆਈ ਹਾਂ। ਜਿਵੇਂ ਇਹਨਾਂ ਦੀ 21 ਇੰਚ ਬ੍ਰੈਸਟ ਦੀ ਫਿਟਿੰਗ ਏ ਤੇ ਉਹਦੇ ਹਿਸਾਬ ਨਾਲ ਆਪਾਂ ਮੋਢੇ ਦੀ ਕਾਟ ਪਾਵਾਂਗੇ। ਤੇ ਇਹਦੇ ਨਾਲ ਮੈਂਨੇ ਕਮੀਜ਼ ਦੇ ਉੱਤੇ ਪਹਿਲਾਂ ਹੀ ਕੱਪੜਾ ਚਾਰ ਤਹਿਆਂ ਦੇ ਵਿੱਚ ਫੋਲਡ ਕਰਕੇ ਰੱਖ ਲਿਆ ਏ। ਜਿਵੇਂ ਕਿ ਇਹ ਬੰਦ ਵਾਲਾ ਪਾਸਾ ਦੂਸਰੀ ਸਾਈਡ ਤੇ ਆ ਤੇ ਖੁੱਲ੍ਹੇ ਵਾਲਾ ਪਾਸਾ ਇੱਕ ਪਾਸੇ ਕਰਕੇ ਆਪਾਂ ਨੇ ਤੇ ਬਿਲਕੁਲ ਪ੍ਰੋਪਰ ਰੱਖ ਲਿਆ, ਪ੍ਰੈਸ ਕਰ ਲਿਆ ਕੱਪੜਾ। ਤੇ ਹੁਣ ਆਪਾਂ ਇਹਦੇ ਤੀਰੇ ਦਾ ਨਿਸ਼ਾਨ ਲਗਾਵਾਂਗੇ। ਤੀਰੇ ਦਾ ਨਿਸ਼ਾਨ ਆਪਾਂ ਲਾਵਾਂਗੇ ਇਹਨਾਂ ਦਾ 6.5 ਇੰਚ। 21 ਦੇ ਹਿਸਾਬ ਨਾਲ ਆਪਾਂ ਇਹਨਾਂ ਦੇ 6.5 ਇੰਚ ਲਾਵਾਂਗੇ। ਇਹ ਨੋਰਮਲ ਜਿਹਾ ਗਲਾ ਪਾਉਂਦੇ ਨੇ 5 ਕੁ ਇੰਚ। 6.5 ਤੇ ਲਾ ਕੇ ਤੇ ਨੀਚੋਂ ਵੀ ਆਪਾਂ ਇੱਥੋਂ ਵੀ ਲਵਾਂਗੇ 6.5। ਜੇ ਇਹ ਥੋੜ੍ਹੇ ਜਿਹੇ ਪਤਲੇ ਹੁੰਦੇ ਤੇ ਆਪਾਂ 6.25 ਵੀ ਲੈ ਲੈਂਦੇ ਇਹਨਾਂ ਦੀ ਫਿਟਿੰਗ। ਆਪਾਂ ਨੀਚੋਂ ਵੀ 6.5 ਲਵਾਂਗੇ। ਤੇ ਇੱਥੋਂ ਆਪਾਂ ਲੈਂਦੇ ਆ 7.5 ਇੰਚ। ਇੱਥੋਂ 7.5 ਇੰਚ ਲਵਾਂਗੇ ਆਪਾਂ ਤੇ 7.5 ਇੰਚ ਲੈ ਕੇ ਇੱਧਰੋਂ ਆਪਾਂ ਬਰਾਬਰ ਕਰ ਲਾਂਗੇ ਇਸ ਤਰ੍ਹਾਂ। ਇਹ ਬਰਾਬਰ ਕਰ ਲਿਆ ਤੇ ਹੁਣ ਆਪਾਂ ਇਹਨਾਂ ਦੀ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ। ਇਹਨਾਂ ਦੀ 21 ਇੰਚ ਦੇ ਹਿਸਾਬ ਨਾਲ 10.5 ਇੰਚ ਦੇ ਨਿਸ਼ਾਨ ਲਗਾਵਾਂਗੇ ਆਪਾਂ। 10.5 ਇੰਚ ਲਗਾ ਕੇ ਤੇ ਉੱਪਰੋਂ ਆਪਾਂ ਇਹਦੇ ਤੇ ਲਾਵਾਂਗੇ 3.5 ਇੰਚ। ਜਿਵੇਂ 7.5 ਇੰਚ ਏ ਤੇ ਉਹਦਾ ਆਪਾਂ 3.5 ਇੰਚ ਤੇ ਇੱਕ ਨਿਸ਼ਾਨ ਲਗਾਵਾਂਗੇ, ਇਹਦਾ ਸੈਂਟਰ ਕਰ ਲਾਂਗੇ। ਇਸ ਤਰ੍ਹਾਂ ਸੈਂਟਰ ਕਰਕੇ ਤੇ ਆਪਾਂ ਇਹਦੇ ਨਿਸ਼ਾਨ ਲਗਾ ਕੇ ਇੱਥੋਂ ਆਪਾਂ ਲਵਾਂਗੇ 2.5 ਇੰਚ। ਜੇ ਥੋੜ੍ਹਾ ਜਿਹਾ ਹੈਵੀ ਸਾਈਜ਼ ਨਾ ਹੋਵੇ ਤਾਂ ਤੁਸੀਂ 2.25 ਵੀ ਲੈ ਸਕਦੇ ਹੋ। ਆਪਾਂ ਇਹਦਾ 2.5 ਇੰਚ ਲਵਾਂਗੇ ਇਹਨਾਂ ਦਾ। ਇਸ ਤਰ੍ਹਾਂ 2.5 ਇੰਚ ਲੈ ਕੇ ਆਪਾਂ ਜਿਹੜੀ ਫਿਟਿੰਗ ਵਾਲੀ ਸੀ ਉੱਥੋਂ ਆਪਾਂ ਲੈ ਕੇ ਇੱਥੋਂ ਤੱਕ ਆਪਾਂ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਇਹਦੇ ਬਿਲਕੁਲ ਉੱਪਰ ਨਹੀਂ ਲਗਾਉਣਾ ਨਿਸ਼ਾਨ ਦੇ, ਥੋੜ੍ਹਾ ਜਿਹਾ ਗੈਪ ਰੱਖਣਾ ਏ, ਬਿਲਕੁਲ ਨਾਲ ਨਾਲ ਨਹੀਂ ਲਗਾਉਣਾ। ਥੋੜ੍ਹਾ ਜਿਹਾ ਹਲਕਾ ਅੱਧੇ ਕੁ ਇੰਚ ਦਾ ਗੈਪ ਰੱਖ ਕੇ ਇਹਦੇ ਨਾਲ ਲਗਾ ਕੇ ਇਸ ਤਰ੍ਹਾਂ ਲੈ ਕੇ ਜਾਣਾ ਹੈ ਆਪਾਂ। ਤੇ ਹੁਣ ਆਪਾਂ ਫਰੰਟ ਦੀ ਕਾਟ ਪਾਵਾਂਗੇ। ਫਰੰਟ ਦੀ ਆਪਾਂ ਪਾਵਾਂਗੇ 1.25 ਇੰਚ। ਇਹਨਾਂ ਦੀ 1.25 ਇੰਚ ਤੇ ਪਾਵਾਂਗੇ ਆਪਾਂ ਫਰੰਟ ਦੀ ਕਾਟ। ਹੁਣ ਆਪਾਂ 1 ਇੰਚ ਦੀ ਵੀ ਪਾ ਸਕਦੇ ਸੀ, ਪਰ ਆਪਾਂ ਇਹਨਾਂ ਦੀ ਥੋੜ੍ਹੀ 1.25 ਪਾਵਾਂਗੇ। ਤੇ ਇੱਥੋਂ ਆਪਾਂ ਗਲਾਈ ਲੈ ਜਾਂਗੇ। ਇੱਥੋਂ ਜਿਹੜੀ ਆਪਾਂ ਨੇ ਨਿਸ਼ਾਨ ਲਗਾਇਆ ਸੀ ਉੱਥੋਂ ਅੱਧਾ ਇੰਚ ਅੰਦਰ ਲੈ ਕੇ ਜਾਣਾ, ਜਿਵੇਂ ਇਹ ਬਾਹਰ ਕੀਤਾ ਸੀ ਅੱਧਾ ਇੰਚ, ਤੇ ਇੱਥੋਂ ਆਪਾਂ ਅੱਧਾ ਇੰਚ ਅੰਦਰਲੇ ਪਾਸੇ ਲੈ ਕੇ ਜਾਣਾ ਹੈ ਫਰੰਟ ਵਾਲੀ ਕਾਟ ਦੇ। ਬੈਕ ਵਾਲੀ ਕਾਟ ਦੇ ਬਾਹਰ ਨੂੰ ਰੱਖਣਾ ਅੱਧਾ ਇੰਚ ਤੇ ਫਰੰਟ ਵਾਲੀ ਕਾਟ ਦੇ ਬਾਹਰ ਅੰਦਰਲੇ ਪਾਸੇ। ਤੇ ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ। ਚਾਰੇ ਪੱਲੇ ਫੜ ਕੇ ਆਪਾਂ ਇਸ ਨੂੰ ਪਹਿਲਾਂ ਆਪਾਂ ਪ੍ਰੋਪਰ ਬੈਕ ਸਾਈਡ ਵਾਲੀ ਕਟਿੰਗ ਕਰਾਂਗੇ।
ਇਸ ਤਰ੍ਹਾਂ ਆਪਾਂ ਨੇ ਕਟਿੰਗ ਕਰ ਲਈ ਤੇ ਇੱਥੋਂ ਵੀ ਆਪਾਂ ਅੱਧੇ ਕੁ ਇੰਚ ਦੀ ਕਾਟ ਸਾਰੇ ਇਕੱਠੇ ਲਾਵਾਂਗੇ, ਸਾਰੇ ਪੀਸਾਂ ਨੂੰ, ਚਾਰੇ ਪੱਲਿਆਂ ਨੂੰ ਫੜ ਕੇ ਇਸ ਤਰ੍ਹਾਂ ਅੱਧੇ ਕੁ ਇੰਚ ਦੀ ਕਾਟ ਪਾ ਲਾਂਗੇ ਆਪਾਂ, ਤਾਂ ਕਿ ਆਪਣਾ ਮੋਢਾ ਨਾ ਡਿੱਗੇ। ਤੇ ਇਹ ਆਪਾਂ ਮੋਢੇ ਦੇ ਕੱਪੜੇ ਜਿਹੜਾ ਬਚਿਆ ਸੀ, ਇਹ 'ਚੋਂ ਆਪਾਂ ਪਲੋਈਆਂ ਤੇ ਕੱਪੜਾ ਲਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਅਲੱਗ ਕਰ ਲਾਂਗੇ, ਫਰੰਟ ਵਾਲਾ ਪੀਸ ਇੱਕ ਪਾਸੇ ਕਰ ਲਾਂਗੇ। ਇਹ ਆਪਾਂ ਨੇ ਫਰੰਟ ਵਾਲਾ ਪੀਸ ਕਰ ਲਿਆ ਏ ਤੇ ਹੁਣ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ। ਨਿਸ਼ਾਨ ਆਪਣਾ ਲੱਗਿਆ ਹੋਇਆ ਪਹਿਲਾਂ ਹੀ, ਇਹਦੇ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਲਗਾਵਾਂਗੇ ਆਪਾਂ, ਕਾਟ ਪਾਵਾਂਗੇ ਇਸ ਤਰ੍ਹਾਂ। ਤੇ ਅੱਧੇ ਇੰਚ ਦੀ ਆਪਾਂ ਕਾਟ ਸਾਰੀ ਉੱਪਰ ਤੱਕ ਮੋਢੇ ਤੱਕ ਪਾਵਾਂਗੇ ਇਸ ਤਰ੍ਹਾਂ। ਫਰੰਟ ਫਰੰਟ ਦੀ ਪਾਣੀ ਹੈ, ਬੈਕ ਸਾਈਡ ਦੀ ਨਹੀਂ ਪਾਣੀ। ਤੇ ਆਪਣਾ ਕਮੀਜ਼ ਕਟਿੰਗ ਹੋ ਚੁੱਕਿਆ ਹੈ ਮੋਢੇ ਦੀ ਕਾਟ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ। ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਵੀ ਮੈਨੂੰ ਜ਼ਰੂਰ ਦੱਸਿਓ, ਤਾਂ ਕਿ ਆਪਾਂ ਅੱਗੇ ਤੋਂ ਸੁਧਾਰੀਏ।